ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਇਹ ਜਿਹੜਾ ਤੁਸੀਂ ਪਨੀਰ ਦੇਖ ਰਹੇ ਆ, ਆਪਾਂ ਬਣਾਇਆ ਜੀ ਵੇਸਣ ਤੋਂ। ਤੇ ਤੁਸੀਂ ਵੀ ਬਣਾਉਣਾ ਤਾਂ ਆਜੋ ਵੀਡੀਓ ਦੇ ਨਾਲ ਬਣ ਜਾਓ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਬਹੁਤ ਹੀ ਵਧੀਆ ਪਨੀਰ ਹੈ ਜਿਹੜਾ ਬਣ ਕੇ ਤਿਆਰ ਹੁੰਦਾ। ਤੇ ਮੁੱਲ ਦੇ ਪਨੀਰ ਨਾਲੋਂ ਕਿਤੇ ਵਧੀਆ। ਜੇ ਆਪਾਂ ਕਈ ਵਾਰ ਮੁੱਲ ਦਾ ਪਨੀਰ ਲਿਆ ਕੇ ਬਣਾਉਂਦੇ ਆ ਤੇ ਉਹਦੇ ਨਾਲੋਂ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਇਹ, ਕਈ ਵਾਰ ਬਣਾਉਣਾ ਹੋਵੇ ਤੁਸੀਂ। ਤੇ ਇਹਦੇ ਵਾਸਤੇ ਆਪਾਂ ਕਰਨਾ ਕੀ ਹੈ, ਕੌਲੀ ਵੇਸਣ ਦੀ ਲੈ ਲੈਣੀ ਹੈ। ਵੇਸਣ ਤੁਸੀਂ ਜਿੰਨਾ ਕੁ ਤੁਹਾਨੂੰ ਚਾਹੀਦਾ ਉਨਾ ਕੁ ਲੈ ਲਿਓ, ਮੈਨੂੰ ਬਸ ਇੰਨਾ ਕੁ ਚਾਹੀਦਾ ਇੱਕ ਕੌਲੀ। ਤੇ ਫੁੱਲ ਜਾਂਦਾ ਵੇਸਣ, ਤੁਹਾਨੂੰ ਪਤਾ ਕਾਫੀ ਬਣ ਜਾਣਾ ਇਹ। ਤੇ ਸਾਬਤ ਧਨੀਆ ਪਾਤਾ ਥੋੜ੍ਹਾ ਜਿਹਾ ਆਪਾਂ ਦੜ ਫੜ ਜਿਹਾ ਕਰਕੇ, ਤੇ ਲੂਣ ਮਿਰਚ ਮਸਾਲਾ ਬਸ ਸਵਾਦ ਦੇ ਹਿਸਾਬ ਨਾਲ ਜਿੰਨਾ ਕੁ ਵੇਸਣ ਆ, ਤੇ ਥੋੜ੍ਹਾ ਜਿਹਾ ਜੀਰਾ ਪਾਤਾ ਸੀ ਮਲ ਕੇ। ਤੇ ਮਸਾਲੇ ਤੁਸੀਂ ਕੋਈ ਵੀ ਪਾ ਸਕਦੇ ਹੋ, ਅਜਵਾਇਣ ਵਗੈਰਾ ਕੋਈ ਵੀ ਹਟਾ ਸਕਦੇ ਹੋ ਸਵਾਦ ਦੇ ਹਿਸਾਬ ਨਾਲ ਜਿਹੜੇ ਤੁਸੀਂ ਪਸੰਦ ਕਰਦੇ ਹੋ। ਹੁਣ ਇਹਦੇ ਵਿੱਚ ਉਹੀ ਕੌਲੀ ਆਪਾਂ ਫਿਰ ਚੱਕ ਲਈ ਤੇ ਦੋ ਕੌਲੀਆਂ ਪਾ ਦੇਣੀਆਂ ਪਾਣੀ ਦੀਆਂ, ਇੱਕ ਕੌਲੀ ਵੇਸਣ ਦੀ ਸੀਗੀ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੈਟ ਲੈਣਾ ਤਾਂ ਕਿ ਵਿੱਚ ਗੰਢ ਵਗੈਰਾ ਨਾ ਰਹੇ ਕੋਈ। ਇਹ ਵੇਸਣ ਦੀਆਂ ਗੰਢਾਂ ਜਿਹੜੀਆਂ ਜਲਦੀ ਨਹੀਂ ਮਰਦੀਆਂ ਹੁੰਦੀਆਂ, ਥੋੜ੍ਹਾ ਜਿਹਾ ਜ਼ਿਆਦਾ ਇਹਨੂੰ ਫੈਟਣਾ ਪੈਂਦਾ, ਫਿਰ ਗੰਢਾਂ ਜਿਹੜੀਆਂ ਮਰ ਜਾਂਦੀਆਂ ਨੇ ਜਦੋਂ ਕੜ੍ਹੀ ਵਗੈਰਾ ਬਣਾਉਂਦੇ ਆ ਨਾ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਫੈਟ ਲੈਣਾ ਤੇ ਤਾਂ ਕਿ ਆਪਣਾ ਪਨੀਰ ਹੈ ਜਿਹੜਾ ਵਧੀਆ ਬਣੇ। ਤੇ ਰਾਜਸਥਾਨੀ ਸਬਜ਼ੀ ਹੁੰਦੀ ਹੈ ਵੈਸੇ ਤਾਂ ਇਹਨੂੰ ਕਤਲੀ ਕਿਹਾ ਜਾਂਦਾ ਰਾਜਸਥਾਨ 'ਚ, ਤੇ ਕਤਲੀ ਕਹਿ ਲਓ, ਪਨੀਰ ਕਹਿ ਲਓ, ਚਲੋ ਆਪਾਂ ਤਾਂ ਪਨੀਰ ਹੀ ਕਹਿ ਦਿੱਤਾ। ਤੇ ਵੈਸੇ ਤਾਂ ਇਹ ਵੇਸਣ ਦੀ ਕਤਲੀ ਹੁੰਦੀ ਹੈ ਤੇ ਰਾਜਸਥਾਨੀ ਸਬਜ਼ੀ ਹੁੰਦੀ ਹੈ, ਉਹਦੇ ਰਾਜਸਥਾਨ 'ਚ ਬਹੁਤ ਬਣਾਈ ਜਾਂਦੀ ਹੈ ਸਬਜ਼ੀ ਜਿਹੜੀ, ਤੇ ਬਹੁਤ ਹੀ ਟੇਸਟੀ ਵੀ ਬਣਦੀ ਹੈ, ਕੋਈ ਐ ਨਹੀਂ ਹੈਗਾ ਵੀ ਟੇਸਟੀ ਨਹੀਂ ਬਣਦੀ। ਤੇ ਲੋ ਜੀ, ਹੁਣ ਆਪਾਂ ਇੱਧਰ ਕੜਾਹੀ ਲੈ ਲਈ, ਇਹਦੇ ਵਿੱਚ ਇੱਕ ਚਮਚਾ ਆਪਾਂ ਤੇਲ ਦਾ, ਘਿਓ ਦਾ ਕੋਈ ਵੀ ਤੁਸੀਂ ਪਾ ਲਿਓ ਤਾਂ ਕਿ ਇਹ ਥੱਲੇ ਨਾ ਲੱਗੇ। ਤੇ ਹੁਣ ਇਹਦੇ ਵਿੱਚ ਆਪਾਂ ਇਹ ਘੋਲ ਆ ਜਿਹੜਾ ਤਿਆਰ ਕੀਤਾ ਸੀ ਪਾਤਾ। ਹੁਣ ਇਹਨੂੰ ਆਪਾਂ ਹਿਲਾਈ ਜਾਣਾ ਬਸ, ਛੱਡਣਾ ਨਹੀਂ ਹੈਗਾ, ਤਾਂ ਕਿ ਹੁਣ ਜਲਦੀ ਗਾੜ੍ਹਾ ਹੋਣ ਲੱਗ ਜਾਣਾ। ਤੁਹਾਨੂੰ ਪਤਾ ਕੜ੍ਹੀ ਬਣਾਉਂਦੇ ਹੁੰਦੇ ਆਪਾਂ ਤੇ ਉਹਦੀ ਗਾੜ੍ਹੀ ਹੋਣ ਲੱਗ ਜਾਂਦੀ ਹੈ। ਤੇ ਆਹ ਦੇਖੋ ਗਾੜ੍ਹਾ ਹੋ ਚੁੱਕਿਆ ਇਹ। ਤੇ ਹੁਣ ਬਸ ਇਹਨੇ ਇਕੱਠਾ ਜਿਹਾ ਹੋ ਜਾਣਾ ਆਟੇ ਵਾਂਗੂ, ਤੇ ਫਿਰ ਆਪਾਂ ਸੇਕ ਆ ਜਿਹੜਾ ਬੰਦ ਕਰ ਦਿਆਂਗੇ। ਤੇ ਪੱਕ ਚੁੱਕਾ ਇਹ ਵਧੀਆ, ਦੇਖ ਸਕਦੇ ਆ ਤੁਸੀਂ। ਤੇ ਤੁਸੀਂ ਵੀ ਇੱਦਾਂ ਜਿਹੜਾ ਪਨੀਰ ਬਣਾ ਸਕਦੇ ਆ ਘਰੇ। ਜਿਹੜਾ ਆਪਾਂ ਮੁੱਲ ਦਾ ਪਨੀਰ ਲਿਆ ਕੇ ਬਣਾਉਂਦੇ ਆ ਨਾ ਮਿਲਾਵਟ ਵਾਲਾ, ਉਹਦੇ ਨਾਲੋਂ ਤਾਂ ਕਿਤੇ ਵਧੀਆ ਹੁੰਦਾ ਇਹ। ਚਲੋ ਭਲਾ ਵੇਸਣ ਦਾ ਹੀ ਹੈ, ਤੇ ਫਿਰ ਵੀ ਕਿਤੇ ਜ਼ਿਆਦਾ ਵਧੀਆ ਤੇ ਟੇਸਟੀ ਬਣਦਾ, ਉਹਦੇ ਵਿੱਚ 100 ਮਿਲਾਵਟ ਕਰੀ ਹੁੰਦੀ ਹੈ ਨਾ। ਤੇ ਲੋ ਜੀ, ਆਪਾਂ ਸੇਕ ਆ ਜਿਹੜਾ ਬੰਦ ਕਰਤਾ ਸੀਗਾ। ਤੇ ਹੁਣ ਇੱਧਰ ਆਪਾਂ ਇੱਕ ਪਲੇਟ ਲੈ ਲਈ, ਉਹਦੇ ਉੱਪਰ ਲਾ ਲਿਆ ਜੀ ਤੇਲ ਥੋੜ੍ਹਾ ਜਿਹਾ, ਤੇ ਇਹਦੇ ਉੱਪਰ ਆਪਾਂ ਇਹਨੂੰ ਸੈੱਟ ਕਰ ਦੇਣਾ। ਦੇਖੋ ਇਸ ਤਰ੍ਹਾਂ ਨਾਲ ਦੀ ਨਾਲ ਹੀ ਇਹ ਆਪਾਂ ਪਲੇਟ ਦੇ ਉੱਪਰ ਪਾ ਦੇਣਾ, ਕਿਉਂਕਿ ਫਿਰ ਇਹ ਛੇਤੀ ਜੰਮਣ ਲੱਗ ਜਾਂਦਾ, ਸੁੱਕਣ ਲੱਗ ਜਾਂਦਾ ਵੇਸਣ, ਤੁਹਾਨੂੰ ਪਤਾ। ਤੇ ਹੁਣ ਇਹਨੂੰ ਆਪਾਂ ਸੈੱਟ ਕਰ ਦੇਣਾ, ਥੋੜ੍ਹਾ ਜਿਹਾ ਚੌਰਸ ਜਿਹਾ ਕਰ ਦਾਂਗੇ ਤਾਂ ਕਿ ਫਿਰ ਆਪਾਂ ਇਹਦੀਆਂ ਟਿੱਕੀਆਂ ਕੱਟਣੀਆਂ ਆਸਾਨੀ ਨਾਲ ਕੱਟੀਆਂ ਜਾਣ।
ਤੇ ਉੱਪਰੋਂ ਵੀ ਥੋੜ੍ਹਾ ਜਿਹਾ ਪ੍ਰੈਸ ਜਿਹਾ ਕਰ ਦਿੰਦੇ ਹਾਂ ਤਾਂ ਕਿ ਇੱਕੋ ਜਿਹਾ ਟਿੱਕੀਆਂ ਜਿਹੜੀਆਂ ਆਪਣੀਆਂ ਸੋਹਣੀਆਂ ਵੀ ਲੱਗਣ ਦੇਖਣ 'ਚ। ਤੇ ਬਿਲਕੁਲ ਵੀ ਇਹ ਘੁਲਦਾ ਨਹੀਂ ਹੈਗਾ ਸਬਜ਼ੀ ਦੇ ਵਿੱਚ, ਜਿੰਨਾ ਮਰਜ਼ੀ ਰਿੰਨ ਲਓ ਤੁਸੀਂ। ਤੇ ਇੱਦਾਂ ਨਹੀਂ ਹੈਗਾ ਵੀ ਆਪਾਂ ਸਬਜ਼ੀ 'ਚ ਪਾਵਾਂਗੇ ਤੇ ਘੁਲ ਜਾਣਗੀਆਂ ਟਿੱਕੀਆਂ, ਪਨੀਰ ਵਾਂਗੂ ਹੀ ਪਈਆਂ ਰਹਿੰਦੀਆਂ। ਪਹਿਲਾਂ ਤੁਸੀਂ 2 ਦਿਨ ਸਬਜ਼ੀ ਰੱਖ ਲਿਓ ਤੇ ਬਿਲਕੁਲ ਵੀ ਘੁਲਦੀਆਂ ਨਹੀਂ ਹੈਗੀਆਂ। ਨਾਲੇ ਆਪਾਂ ਫਰਾਈ ਕਰਕੇ ਨਹੀਂ ਬਣਾਉਣੀਆਂ ਇਹਦੀ ਸਬਜ਼ੀ, ਇੱਦਾਂ ਹੀ ਬਣਾਉਣੀ ਆ ਆਪਾਂ ਸਬਜ਼ੀ ਆ ਜਿਹੜੀ। ਤੇ ਜੇ ਤੁਸੀਂ ਫਰਾਈ ਕਰਕੇ ਬਣਾਓਗੇ ਤਾਂ ਉਦੋਂ ਵੀ ਜ਼ਿਆਦਾ ਵਧੀਆ ਬਣਦੀ ਹੈ। ਤੇ ਕਿਉਂਕਿ ਗਰਮੀ ਆ, ਫਿਰ ਸਬਜ਼ੀ ਥੋੜ੍ਹੀ ਜ਼ਿਆਦਾ ਹੈਵੀ ਹੋ ਜਾਂਦੀ ਹੈ, ਵੇਸਣ ਦੀ ਸਬਜ਼ੀ ਵੈਸੇ ਹੀ ਹੈਵੀ ਹੁੰਦੀ ਹੈ। ਤੇ ਲੋ ਜੀ, ਸੁੱਕ ਚੁੱਕਾ ਇਹ, ਆਪਾਂ ਪੱਖੇ ਥੱਲੇ ਰੱਖਤਾ। ਸੁੱਕ ਵੀ ਬਹੁਤ ਜਲਦੀ ਜਾਂਦਾ ਇਹ, 20 ਕੁ ਮਿੰਟਾਂ 'ਚ ਹੀ ਸੁੱਕ ਗਿਆ। ਤੇ ਏਸੀ ਵਾਲੇ ਕਮਰੇ 'ਚ ਮੈਂ ਪੱਖੇ ਥੱਲੇ ਰੱਖਿਆ ਹੀ ਸੀਗੀ ਤੇ 20 ਕੁ ਮਿੰਟਾਂ 'ਚ ਹੀ ਸੁੱਕ ਗਿਆ ਇਹ। ਤੇ ਦੇਖੋ ਹੁਣ ਆਪਾਂ ਇਹਦੀਆਂ ਟਿੱਕੀਆਂ ਕੱਟ ਲਈਆਂ। ਤੁਸੀਂ ਦੂਸਰੀ ਸ਼ੇਪ ਦੇ ਵਿੱਚ ਵੀ ਕੱਟ ਸਕਦੇ ਹੋ, ਜਿੱਦਾਂ ਕਤਲੀ ਕੱਟੀ ਦੀ ਹੈ। ਤੇ ਵੈਸੇ ਇਹਨੂੰ ਕਤਲੀ ਕਿਹਾ ਜਾਂਦਾ ਰਾਜਸਥਾਨ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਹੈਗਾ। ਤੇ ਆਪਾਂ ਤਾਂ ਪਨੀਰ ਦੀ ਸ਼ੇਪ 'ਚ ਹੀ ਕੱਟ ਲੈਂਦੇ ਉਹਨੂੰ ਚੌਰਸ। ਤੇ ਸ਼ੇਪ ਤੁਸੀਂ ਕੋਈ ਵੀ ਦੇ ਲਿਓ। ਤੇ ਦੇਖੋ ਕਿੰਨਾ ਵਧੀਆ ਪਨੀਰ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਤੇ ਤੁਸੀਂ ਵੀ ਇਸ ਤਰ੍ਹਾਂ ਜੀ ਬਣਾਉਣਾ ਹੋਵੇ ਤਾਂ ਬਣਾ ਸਕਦੇ ਹੋ ਜੀ ਘਰੇ। ਹੁਣ ਨਾ ਸਬਜ਼ੀਆਂ ਖਾਣ ਦਾ ਮਨ ਨਹੀਂ ਕਰਦਾ, ਕਿਉਂਕਿ ਕੱਦੂ, ਤੋਰੀ ਸਬਜ਼ੀ ਅੱਕ ਗਿਆ ਉਹਨਾਂ ਤੋਂ। ਤੇ ਮੇਰਾ ਵੈਸੇ ਵੀ ਟਿਫਨ ਦਾ ਕੰਮ ਆ, ਰੋਜ਼ ਮੈਨੂੰ ਇਹੀ ਇਸ਼ੂ ਹੁੰਦਾ ਵੀ ਕੀ ਸਬਜ਼ੀ ਬਣਾਵਾਂ, ਹੈ ਨਾ। ਤੇ ਸਬਜ਼ੀ ਵੀ ਫਿਰ ਕੋਈ ਨਵੀਂ ਚਾਹੀਦੀ ਹੁੰਦੀ ਹੈ ਰੋਜ਼, ਹੈ ਨਾ। ਹਫ਼ਤੇ 'ਚ ਤਾਂ ਦਿਨ ਰੋਜ਼ ਬਦਲਣਾ ਪੈਂਦਾ ਸਬਜ਼ੀ ਦਾ। ਤੇ ਚਲੋ ਹਫ਼ਤੇ ਬਾਅਦ ਤਾਂ ਉਹ ਸਬਜ਼ੀ ਦੀ ਵਾਰੀ ਆ ਜਾਂਦੀ ਹੈ। ਤੇ ਫਿਰ ਇਸ ਤਰ੍ਹਾਂ ਵਿੱਚ ਦਾਲ ਬਣਾਈ ਦੀ ਹੈ, ਵਿੱਚ ਸੁੱਕੀਆਂ ਦਾਲ ਸਬਜ਼ੀਆਂ ਬਣਾ ਲਈਦੀਆਂ, ਜਿਵੇਂ ਛੋਲੇ ਵਗੈਰਾ ਹੋ ਗਏ, ਹੈ ਨਾ। ਤੇ ਫਿਰ ਇਸ ਤਰ੍ਹਾਂ ਆਪਾਂ ਵਿੱਚ ਕਈ ਵਾਰ ਕੋਫਤੇ ਵੀ ਬਣਾ ਲਈਦੇ ਆ। ਤੇ ਅੱਜ ਮੈਂ ਕਿਹਾ ਚਲੋ ਆਪਾਂ ਇਹ ਸਬਜ਼ੀ ਬਣਾਉਂਦੇ ਹਾਂ। ਤੇ ਹੁਣ ਆਪਾਂ ਪਨੀਰ ਆ ਜਿਹੜਾ ਤਿਆਰ ਕਰ ਲਿਆ ਤੇ ਲਾਉਣ ਲੱਗੇ ਜੀ ਤੜਕਾ। ਤੇ ਉਹਦੇ ਵਾਸਤੇ ਆਪਾਂ ਇੱਧਰ ਪੈਨ ਰੱਖ ਲਿਆ, ਉਹ ਸੌਰੀ ਕੂਕਰ ਰੱਖ ਲਿਆ, ਉਹਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ। ਤੇ ਤੜਕਾ ਜਿਹੜਾ ਅਸੀਂ ਤੇਲ ਦਾ ਹੀ ਲਾਉਂਦੇ ਹਾਂ, ਤੇ ਤੁਸੀਂ ਜੋ ਵੀ ਤੜਕਾ ਲਾਉਂਦੇ ਹੋ ਉਹਦਾ ਲਾ ਸਕਦੇ ਹੋ। ਉਹਦੇ ਵਿੱਚ ਹੁਣ ਆਪਾਂ ਪੇਸਟ ਪਾਇਆ ਟਮਾਟਰ, ਲਸਣ ਤੇ ਅਦਰਕ ਤੇ ਪਿਆਜ਼, ਇਹ ਆਪਾਂ ਗ੍ਰਾਈਂਡ ਕਰਕੇ ਪਾ ਦਿੱਤੇ ਆ। ਬਸ ਇਹੀ ਜਿਹੜੇ ਰੋਜ਼ ਮਸਾਲੇ ਆਪਾਂ ਪਾਉਂਦੇ ਆ ਨਾ ਗ੍ਰਾਈਂਡ ਕਰਕੇ, ਤੇ ਉਹੀ ਆਪਾਂ ਪਾ ਦਿੱਤੇ ਆ। ਤੇ ਇਹਨਾਂ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਤੇ ਬਸ ਹੁਣ ਇਹਦੇ ਵਿੱਚ ਵੀ ਸਵਾਦ ਦੇ ਹਿਸਾਬ ਨਾਲ ਲੂਣ, ਮਿਰਚ, ਮਸਾਲੇ ਪਾ ਦੇਣੇ ਆ। ਲੂਣ ਆਪਾਂ ਉੱਧਰ ਵੀ ਪਾਇਆ ਹੋਇਆ ਮਸਾਲੇ ਵਗੈਰਾ, ਤੇ ਇੱਥੇ ਤੁਸੀਂ ਬਸ ਇਹ ਗ੍ਰੇਵੀ ਦੇ ਹਿਸਾਬ ਨਾਲ ਹੀ ਪਾਉਣੇ ਆ ਮਸਾਲੇ, ਜਿੰਨੀ ਕੁ ਆਪਣੀ ਗ੍ਰੇਵੀ ਬਣਨੀ ਆ। ਤੇ ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ, ਬਸ ਇੱਕ ਅੱਧਾ ਚਮਚ ਗਰਮ ਮਸਾਲੇ ਦਾ ਤੇ ਥੋੜ੍ਹੀ ਜਿਹੀ ਸੁੱਕੀ ਮੇਥੀ ਪਾਈ ਆ। ਕੁਛ ਮੇਥੀ ਆਪਾਂ ਉੱਪਰ ਦੀ ਪਾ ਦਾਂਗੇ ਜਦੋਂ ਸਬਜ਼ੀ ਬਣ ਗਈ। ਮੇਥੀ ਆ ਜਿਹੜੀ ਭੁੱਜਦੇ ਮਸਾਲੇ 'ਚ ਪੈ ਜੇ ਤਾਂ ਬਹੁਤ ਹੀ ਸੋਹਣੀ ਖੁਸ਼ਬੂ ਆਉਂਦੀ ਹੈ ਸਬਜ਼ੀ ਦੇ ਵਿੱਚੋਂ। ਤੇ ਉੱਪਰ ਦੀ ਵੀ ਤੁਸੀਂ ਬਾਅਦ 'ਚ ਪਾ ਸਕਦੇ ਹੋ ਥੋੜ੍ਹੀ। ਤੇ ਲਓ ਜੀ, ਮਸਾਲਾ ਆਪਣਾ ਭੁੱਜ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਪਾਣੀ ਤੇ ਘਿਓ ਛੱਡ ਗਿਆ ਸੀ ਮਸਾਲਾ ਆਪਣਾ ਜਮਾਂ। ਤੇ ਕਿੰਨਾ ਵਧੀਆ ਮਸਾਲਾ ਜਿਹੜਾ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਕੁੱਕਰ ਕਰ ਦਾਂਗੇ ਬੰਦ। ਤੇ ਗ੍ਰੇਵੀ ਦੇ ਪੱਕਣ ਤੱਕ ਆਪਾਂ ਇਹਨੂੰ ਸੀਟੀਆਂ ਲਵਾ ਲਾਂਗੇ। 5-7 ਸੀਟੀਆਂ ਲੱਗ ਹੀ ਜਾਣਗੀਆਂ, ਫਿਰ ਗ੍ਰੇਵੀ ਆ ਜਿਹੜੀ ਪੱਕ ਕੇ ਆਪਣੀ ਚੰਗੀ ਤਰ੍ਹਾਂ ਤਿਆਰ ਹੋ ਜੂਗੀ ਤੇ ਕੱਚਾਪਨ ਆ ਜਿਹੜਾ ਬਿਲਕੁਲ ਖਤਮ ਹੋ ਜੂਗਾ। ਤੇ ਲਓ ਜੀ, ਗ੍ਰੇਵੀ ਆਪਣੀ ਪੱਕ ਚੁੱਕੀ ਆ, 5-6 ਸੀਟੀਆਂ ਆਪਾਂ ਲਵਾ ਲਈਆਂ ਸੀਗੀਆਂ।
ਤੇ ਹੁਣ ਆਪਾਂ ਪ੍ਰੈਸ਼ਰ ਕੱਢ ਕੇ ਤੇ ਕੁੱਕਰ ਖੋਲ੍ਹ ਲਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਨੀਰ ਜਿਹੜਾ ਬਣਾ ਕੇ ਰੱਖਿਆ। ਤੇ ਪਨੀਰ ਤੁਸੀਂ ਫਰਾਈ ਕਰਕੇ ਪਾਓਗੇ ਤਾਂ ਇਦੋਂ ਵੀ ਜ਼ਿਆਦਾ ਵਧੀਆ ਟੇਸਟ ਆਉਂਦਾ। ਤੇ ਮੈਂ ਤੁਹਾਨੂੰ ਦੱਸਿਆ ਵੀ ਮੈਂ ਫਰਾਈ ਨਹੀਂ ਕੀਤਾ ਗਾ। ਬੇਸਣ ਦੀ ਸਬਜ਼ੀ ਜਿਹੜੀ ਹੈਵੀ ਬਣ ਜਾਂਦੀ ਹੈ, ਸਰਦੀ 'ਚ ਬਣਾਈਏ ਤਾਂ ਤੁਸੀਂ ਫਰਾਈ ਕਰਕੇ ਪਾ ਸਕਦੇ ਹੋ, ਕਿਉਂਕਿ ਹੁਣ ਗਰਮੀ ਹੈ ਤੇ ਫਿਰ ਜ਼ਿਆਦਾ ਹੈਵੀ ਸਬਜ਼ੀ ਹੁਣ ਸ਼ਾਮ ਨੂੰ ਵਧੀਆ ਨਹੀਂ ਲੱਗਦੀ ਹੈ ਨਾ। ਤੇ ਲਓ ਜੀ, ਹੁਣ ਆਪਾਂ ਪਨੀਰ ਵੀ ਪਾਤਾ ਤੇ ਹੁਣ ਆਪਾਂ ਦੁਬਾਰਾ ਤੋਂ ਇਹਨੂੰ ਪਕਾਉਣਾ ਫੇਰ 10-15 ਮਿੰਟ, ਤਾਂ ਕਿ ਇਹਨਾਂ ਦੇ ਵਿੱਚ ਵੀ ਚੰਗੀ ਤਰ੍ਹਾਂ ਮਸਾਲੇ ਜਿਹੜੇ ਰਚ ਜਾਣ। ਹੁਣ ਆਪਾਂ ਕੁੱਕਰ ਆ ਜਿਹੜਾ ਬੰਦ ਨਹੀਂ ਕੀਤਾ, ਵੈਸੇ ਹੀ ਉੱਪਰ ਢੱਕਣ ਦਿੱਤਾ ਸੀਗਾ। ਤੇ ਸਬਜ਼ੀ ਦੇਖੋ ਆਪਣੀ ਪੱਕ ਚੁੱਕੀ ਹੈ। ਦੇਖੋ ਬਿਲਕੁਲ ਵੀ ਇਹ ਘੁਲਿਆ ਨਹੀਂ ਹੈਗਾ, ਉੱਦਾਂ ਹੀ ਟਿੱਕੀਆਂ ਪਈਆਂ। ਤੁਸੀਂ ਵੀ ਇਸ ਤਰ੍ਹਾਂ ਬਣਾਓ ਤੇ ਖਾਓ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਕਰ ਦਿਓ। ਉੱਪਰ ਦੀ ਆਪਾਂ ਮੇਥੀ ਪਾਤੀ ਹੈ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।